ਜੇ ਦੋਸਤੋ ਗੱਲ ਕਰ ਲਈ ਆਪਾਂ ਖ+ਸ ਦੀ ਖੇਤੀ ਬਾਰੇ ਗੱਲ ਕਰ ਲਈਏ, ਜੇ ਪੰਜਾਬ 'ਚ ਹੁੰਦੀ ਹੈ, ਉਹ ਹੋਣੀ ਚਾਹੀਦੀ ਤਾਂ ਨਹੀਂ ਹੋਣੀ ਚਾਹੀਦੀ ਭੁੱਕੀ ਦੀ?
ਹਾਂ, ਆਪਾਂ ਕਿਹੜਾ ਯਾਰ ਭੁੱਕੀ ਵਗੈਰਾ ਖਾਂਦੇ ਆ ਯਾਰ।
ਨਹੀਂ ਖਾਂਦੇ ਤਾਂ ਹੈ ਨਹੀਂਗੇ, ਜੇ ਖ- ਜੇ ਹੋ ਜੇ ਫੇਰ?
ਹਾਂ, ਹੋ ਜੇ ਤਾਂ ਵਧੀਆ ਹੈਗਾ ਲੈ, ਵਧੀਆ। ਜਿਹੜੇ ਸਾਰੇ ਨਸ਼ਾ ਪੱਤਾ ਚਿੱਟਾ ਚੁੱਟਾ ਪੀ ਜਾਂਦੇ, ਉਹ ਛੱਡ ਦੇਣਗੇ।
ਹਾਂ, ਪੱਕੀ ਗੱਲ ਆ?
ਪੱਕੀ ਪੱਕੀ, ਸੌ ਪਰਸੈਂਟ।
ਹਾਂ, ਵੀ ਛੱਡ ਦੇਣਗੇ ਸਾਰੇ?
ਹਾਂ, ਛੱਡ ਦੇਣਗੇ।
ਕਿਹੜਾ ਪਿੰਡ ਆ ਤੁਹਾਡਾ ਬਾਈ?
ਮਾਨਸਾ।
ਮਾਨਸਾ ਤੋਂ ਆਏ ਹੋ?
ਹਾਂ
ਵਾਹ ਜੀ ਵਾਹ, ਮਾਨਸਾ ਦੇ ਏਡੀ ਦੂਰ ਆਏ ਹੋ ਹੈਂ ਤੁਸੀਂ?
ਹਾਂ ਹਾਂ।
ਮਾਨਸਾ ਤੋਂ ਆਏ ਹੋ? ਮਾਨਸਾ ਦੋਸਤੋ ਆ ਬੱਲਬ ਵੇਚਣ ਆਇਆ ਵਿਚਾਰੇ, ਦੇਖ ਸਕਦੇ ਹੋ ਤੁਸੀਂ ਯਾਰ, ਮਿਹਨਤੀ ਬੰਦੇ ਆ ਵਿਚਾਰੇ। ਤੇ ਕਿੰਨੇ ਵਜੇ ਨਿਕਲੋ ਤੜਕੇ ਦੇ ਬਾਈ ਤੁਸੀਂ?
ਸੌ ਦੇ ਦੋ ਵੇਚੀ ਜਾਂਦੇ।
ਨਹੀਂ ਨਹੀਂ, ਤੜਕੇ ਕਿੰਨੇ ਵਜੇ ਆਉਂਦੇ ਹੋ?
ਪੰਜ ਛੇ ਵਜੇ ਨਿਕਲਦੇ ਆ, ਪੰਜ ਛੇ ਵਜੇ, ਪੰਜ ਛੇ ਵਜੇ।
ਹੈ ਪੰਜ ਛੇ ਵਜੇ?
ਹਾਂ, ਪੱਕੀ।
ਪੱਕੀ ਗੱਲ ਆ?
ਸਵੇਰੇ ਸਵੇਰੇ ਸਾਡੇ ਜੈਕਟਾਂ ਰੱਖੀਆਂ, ਦੇਖ ਲੈ ਕੋਟੀ।
ਦੇਖ ਲਓ। ਅੱਛਾ, ਆ ਨਾਲ ਕੋਟੀਆਂ ਰੱਖੀਆਂ ਹੋਈਆਂ ਹੈ।
ਹੋਰ ਸਵੇਰੇ ਸਵੇਰੇ ਤੈਨੂੰ ਪਤਾ ਤਾਂ ਹੈਗਾ ਯਾਰ ਬਾਬੇ, ਐ ਹੈਗਾ।
ਹੂੰ, ਵੀ ਤੁਸੀਂ ਮੰਗ ਕਰਦੇ ਹੋ ਫਿਰ ਪੰਜਾਬ 'ਚ ਖ+ਸ ਦੀ ਖੇਤੀ ਹੋਣੀ ਚਾਹੀਦੀ ਆ, ਮੈਡੀਕਲ ਨਸ਼ੇ ਛੱਡੇ ਜਾਣਗੇ, ਪੱਕੀ ਗੱਲ ਆ?
ਹਾਂ, ਪੂਰੀ ਪੂਰੀ ਵਧੀਆ ਖੇਤੀ ਹੋ ਜੇ ਤਾਂ ਵਧੀਆ ਫਾਇਦਾ ਜੱਟਾਂ ਦਾ। ਹੋਰ ਸਾਰਾ ਕੁਝ ਛੱਡਿਆ ਜਾਊਗਾ। ਹਾਂ, ਪੱਕਾ।
ਭੰਗ ਵੀ ਛੱਡੀ ਜਾਊਗੀ?
ਭੰਗ ਪੁੰਗ ਸਾਰੀ ਛੱਡੀ ਜਾਊਗੀ ਯਾਰ।
ਅੱਛਾ,
ਕਾਰਡ ਲਾ ਕੇ, ਇੱਕ ਕਾਰਡ ਲਾ ਕੇ ਸਵੇਰੇ ਜਾ ਕੇ ਉੱਥੇ ਜਿਵੇਂ ਮਰਜੀ ਸਾਰਾ ਦਿਨ ਕੰਮ ਥਕੇਵਾ ਲੈਂਦਾ ਨਹੀਂ।
ਪੱਕੀ ਗੱਲ ਆ?
ਹੋਰ ਨਾ ਥਕੇਵਾ ਹੋਵੇ ਨਾ ਕਰੇ ਭਰਾਵਾ, ਇਹ ਗੱਲ ਹੈ।
ਲਓ। ਹੂੰ ਹੂੰ ਲਓ ਵੀ ਦੋਸਤੋ, ਇਹ ਭਰਾ ਆਪਣੇ ਕੰਮ ਕਰਦੇ ਨੇ, ਕਹਿੰਦੇ ਸਾਢੇ ਪੰਜ ਵਜੇ ਕਹਿੰਦੇ ਅਸੀਂ ਉੱਠ ਕੇ ਸਵੇਰ ਨੂੰ ਪਿੰਡਾਂ ਦੇ ਵਿੱਚ ਜਾਂਦੇ ਆਂਗੇ।
ਹਾਂ,
ਤੇ ਆਹ ਵੇਖ ਸਕਦੇ ਹੋ ਦੋ ਭਰਾ ਨੇ ਇਹ। ਕੀ ਨਾਮ ਬਾਈ ਤੇਰਾ?
ਗੁਰਮੁਖ।
ਗੁਰਮੁਖ। ਵਾਹ ਜੀ ਵਾਹ, ਬਹੁਤ ਸੋਹਣਾ ਨਾਮ ਭਰਾ ਦਾ, ਗੁਰਮੁਖ। ਤੇ ਬਾਈ ਤੇਰਾ ਨਾਮ ਕੀ ਆ?
ਮੇਰਾ ਨਾਂ ਸਾਜਨ ਹੈਗਾ ਵੀਰੇ।
ਉਹ ਸਾਜਨ, ਆ ਸਾਜਨ ਸਸਰਾਲ।
ਸਾਜਨ, ਸਾਜਨ ਚਲੇ ਸਸੁਰਾਲ।
ਵਾਹ ਜੀ ਵਾਹ, ਬਹੁਤ ਸੋਹਣਾ ਨਾਮ ਬਾਈ ਦਾ। ਤੇ ਹੱਸ ਰਹੇ ਨੇ, ਮਸਕਰੀ ਆ, ਕਹਿੰਦੇ ਹੱਸਣਾ ਖੇਡਣਾ ਮੜਕਾ ਚੌਂ ਨਹੀਂ।
ਹਾਂ
ਤੇ ਆਹ ਦੇਖੋ ਬਹੁਤ ਵਧੀਆ ਭਰਾ ਆ ਗਏ, ਨਿੱਘੇ ਸੁਭਾਅ ਦੇ ਨੇ, ਪਰ ਇਹਨਾਂ ਨੇ ਮੰਗ ਰੱਖੀ ਆ, ਕਹਿੰਦੇ ਖ+ਸ ਦੀ ਖੇਤੀ ਹੋਣੀ ਚਾਹੀਦੀ ਆ ਪੰਜਾਬ ਦੇ ਵਿੱਚ।
ਹਾਂ, ਬਚਾਅ ਦੇ ਵਿੱਚ ਬਚਾਣੇ ਹੈਗੇ ਬੰਦੇ ਆਪਣੇ ਨਵੀਂ ਪੀੜ੍ਹੀ, ਉਹ ਨਵੀਂ ਪੀੜ੍ਹੀ ਖਰਾਬੀਆਂ ਕਰੀ ਜਾਂਦੀ ਨਹੀਂ ਤਾਂ।
ਹੂੰ ਹੂੰ ਸਹੀ ਗੱਲ ਆ।
ਲੋਕ ਇਹ ਕਰ ਲੈ ਗੱਲ।
ਹੂੰ ਤੇ ਬਈ ਬੱਲਬ ਦੀ ਗੱਲ ਕਰ ਲਈ ਆਪਾਂ ਦੋਸਤਾਂ, ਜੇ ਕਿਸੇ ਨੇ ਲੈਣੇ ਹੁਣ ਇਹ ਬੱਲਬ ਸੌ ਦੇ ਦੋ ਆ, ਪੰਦਰਾਂ ਵਾਟ ਦੇ, ਪੰਦਰਾਂ ਵਾਟ ਦੇ ਦੋ ਆ।
ਹਾਂ, ਸੌ ਦੇ ਪੰਦਰਾਂ ਵਾਟ ਦਾ ਜੀ। ਹਾਂਜੀ, ਦੋ ਜੀ।
ਹੂੰ ਤੇ ਗਾਰੰਟੀ ਨਾ ਦੀ ਫਿਰ?
ਗਾਰੰਟੀ ਵੀਰ ਜੀ ਛੇ ਮਹੀਨੇ ਦੀ, ਨੰਬਰ ਨੰਬਰ ਸਾਰਾ ਕੁਝ ਦੇ ਕੇ ਜਾਂਦੇ ਆਪਾਂ। ਹਾਂ,
ਅੱਛਾ, ਨੰਬਰ ਬੋਲ ਦੋ ਫਿਰ ਤੁਹਾਡਾ ਜੇ ਕਿਸੇ ਨੇ ਮੰਗਾਉਣੇ ਹੁਣ।
ਪਚੱਤਰ ਦੋ ਸੌ ਨੱਬੇ ਛਿਆਸੀ ਸੱਤ ਸੌ ਪੱਚੀ।
ਵਾਹ ਜੀ ਵਾਹ, ਇੱਕ ਵਾਰੀ ਹੋਰ ਬੋਲ ਦੋ।
ਹਾਂਜੀ, ਪਚੱਤਰ ਦੋ ਸੌ ਨੱਬੇ ਛਿਆਸੀ ਸੱਤ ਸੌ ਪੱਚੀ।
ਠੀਕ ਹੈ ਜੀ, ਰਹਿਣ ਵਾਲੇ ਤੁਸੀਂ ਮਾਨਸਾ ਦੇ?
ਨਾਮ ਮਾਨਸਾ ਦਾ ਜੀ।
ਵਾਹ ਜੀ ਵਾਹ, ਬਹੁਤ ਵਧੀਆ ਭਰਾ ਆ ਗਏ ਆਪਣੇ ਮਾਨਸਾ ਤੇ।
ਹਾਂਜੀ।
ਤੇ ਤੁਸੀਂ ਜ਼ਰੂਰ ਜਾਓ ਦੋਸਤੋ, ਗੱਲ ਜ਼ਰੂਰ ਤੁਸੀਂ ਇਹਨਾਂ ਨੂੰ ਫੋਨ ਲਾਓ ਤੇ ਬੱਲਮ ਮੰਗਾਓ, ਪੂਰੇ ਵਧੀਆ ਬੱਲਮ ਇਹਨਾਂ ਕੋਲੇ।
ਹਾਂ, ਹੋਰ ਐਟਨ ਬਾਬਾ ਫੈਨ ਵਾਲੇ ਬਲਬ ਨੇ, ਚਾਰਜਿੰਗ ਵਾਲੇ ਬਲਬ ਨੇ।
ਤੇ ਹੋਰ ਆਈਟਮ ਤੁਹਾਡੇ ਕੋਲ ਕੀ ਕੀ ਆ ਬਾਈ? ਦਿਖਾ ਫਿਰ ਮਾੜਾ, ਦਿਖਾ ਦਿਖਾ ਕੱਢ ਕੇ ਮਿੰਟ ਮਾਰ।
ਆ ਲੈ
ਆ ਲੋ ਵੀ, ਆਹ ਤਾਂ ਨਵੀਂ ਆਈਟਮ ਆ ਪੱਖੇ ਵਾਲੀ।
ਪੱਖੇ ਵਾਲੀ ਆਈਟਮ।
ਪੱਖਾ ਇਹ ਨਹੀਂ ਘੁੰਮਦਾ ਵੀ ਇਹ, ਇਹ ਲਾਈਟ ਆ ਗਈ।
ਹਾਂਜੀ, ਪੱਖਾ ਘੁੰਮਦਾ ਨਹੀਂ ਹੈਗਾ, ਜਗਦਾ ਹੈਗਾ, ਚਿੱਟੀ ਲਾਈਟ। ਹਾਂ, ਲਾਈਟ ਹੈਗੀ।
ਲਓ ਵੀ ਦੋਸਤੋ, ਇਹ ਕਿੰਨੇ ਦਾ ਵੀ, ਕਿੰਨੇ ਦਾ ਇਹ?
ਵੱਡਾ ਬਲਬ ਚਾਹੀਦਾ ਜਿਹਨੂੰ ਵੀ। ਹਾਂ, ਇਹ ਜਿਵੇਂ ਕਿ ਦੋ ਸੌ ਵੀਹ ਰੁਪਏ ਦਾ ਹੋਲਸੇਲ।
ਦੋ ਸੌ ਵੀਹ ਰੁਪਏ ਦਾ। ਦੋ ਸੌ ਵੀਹ ਦਾ ਯਾਰ, ਇਹਦਾ ਯਾਰ ਬਾਜ਼ਾਰ 'ਚ ਢਾਈ ਤਿੰਨ ਸੌ ਰੁਪਏ ਦਿੰਦੇ ਆ।
ਹਾਂ ਹਾਂ, ਮਹਿੰਗਾ ਹੈਗਾ, ਆਪਾਂ ਤਾਂ ਹੋਲਸੇਲ ਵੇਚਦਾ, ਲੁਧਿਆਣੇ ਤੋਂ ਮਾਲ ਚੱਕ ਕੇ ਵੇਚਦੇ ਨਾ।
ਪੰਜ ਸੌ ਦਾ ਵੀ ਦੇਈ ਜਾਂਦੇ ਮੈਨੂੰ ਲੱਗਦਾ।
ਹਾਂ, ਪੰਜ ਸੌ ਦੇ ਦੇ ਦਿਓ।
ਲਓ ਵੀ ਦੋਸਤੋ, ਹੋਲਸੇਲ ਦਾ ਕੰਮ ਆ ਭਰਾਵਾਂ ਦਾ। ਤੇ ਹੋਰ ਵੀ ਜਿਹੜੇ ਇਹਨਾਂ ਕੋਲੇ ਬੱਲਬ ਆ ਜਿਹੜੇ ਆਈਟਮ ਦੇ ਹੈਗੇ ਨੇ।
ਹਾਂ, ਸਾਰੇ ਰੰਗ ਬਰਿੰਗੇ, ਛੋਟਾ ਵੱਡਾ, ਚਾਰਜਿੰਗ ਵਾਲਾ ਬਲਬ।
ਹੋਰ ਆਈਟਮ ਕਿਹੜੀ ਆ ਬਾਈ? ਹੂੰ ਆਹ ਛੋਟਾ ਹੈ, ਇਹ ਕੀ ਰੇਂਜ ਆ ਬਾਈ?
ਹਾਂ, ਛੋਟਾ। ਹਾਂ, ਇਹ ਡੇਢ ਸੌ ਦਾ ਜੀ।
ਇਹ ਕੀ ਰੇਂਜ ਆ ਛੋਟਾ? ਇਹ ਡੇਢ ਸੌ ਦਾ।
ਹਾਂ, ਆਪਾਂ ਜ਼ਿਆਦਾ ਰੇਟ ਲਾਉਂਦੇ ਨਹੀਂ ਵੀਰ ਜੀ, ਜਿਹੜੇ ਠੱਗਣ ਵਾਲਾ ਕੰਮ ਨਹੀਂ ਕਰਦੇ।
ਲਓ ਵੀ ਦੋਸਤੋ, ਰੰਗ ਬਰੰਗਾ। ਉਹ ਵਾਹ ਜੀ ਵਾਹ।
ਰਾਤ ਨੂੰ ਦਿਨ ਕਰਦਾ, ਰਾਤ ਨੂੰ ਦਿਨ ਕਰਦਾ, ਦੇਖ ਲਓ ਜੀ।
ਹਾਂ ਹੂੰ ਕਿੰਨੇ ਰੰਗ ਨੇ ਇਹ ਚ? ਪੰਜ ਪੰਜ ਰੰਗ ਨੇ।
ਪੰਜ ਰੰਗ ਨੇ ਜੀ।
ਡੇਢ ਸੌ ਦਾ ਕੀ ਮਾੜਾ ਹੈ ਨਾ ਯਾਰ।
ਹਾਂ ਹਾਂਜੀ, ਕੋਈ ਮਾੜਾ ਨਹੀਂ ਜੀ।
ਇਹ ਤੁਸੀਂ ਫਿਰ ਆਨਲਾਈਨ ਭੇਜ ਦੋਗੇ?
ਆਨਲਾਈਨ ਹੋ ਜਾਊਗਾ ਜੀ। ਨੰਬਰ ਦੱਸ ਦਿਓ ਮੈਨੂੰ ਸਾਰਾ, ਕੋਈ ਐਡਰੈਸ ਉਡਰੈਸ ਦੱਸ ਦਿਓ, ਆਪੇ ਆ ਜਾਊਗਾ ਉੱਥੇ।
ਠੀਕ ਹੈ।
ਹਾਂਜੀ, ਕੰਟੈਕਟ ਨੰਬਰ ਮੇਰੇ ਫੋਨ ਕਰ ਲਿਓ।
ਲਓ ਵੀ ਦੋਸਤੋ, ਤੁਸੀਂ ਇਹਨਾਂ ਭਰਾਵਾਂ ਕੋਲੇ ਲਾਜ਼ਮੀ ਫੋਨ ਲਾਓ, ਕਿਉਂਕਿ ਇਹਨਾਂ ਕੋਲੇ ਬਹੁਤ ਆਈਟਮ ਆਈਆਂ ਤੇ ਇਹਨਾਂ ਦੇ ਕੋਲੇ ਦੋ ਰੰਗ ਨੇ, ਤੇ ਇੱਕ ਤਾਂ ਵੱਡਾ ਪੱਖਾ ਆ ਗਿਆ ਤੇ ਛੋਟਾ ਫੈਨ ਹੋ ਗਿਆ।
ਹਾਂਜੀ, ਹਾਂ, ਛੋਟਾ ਫੈਨ ਹੋ ਗਿਆ, ਵੱਡਾ ਫੈਨ ਹੈਗਾ, ਜਗਾ ਕੇ ਦਿਖਾਉਂਦੇ ਆ।
ਠੀਕ ਹੈ ਨਾ? ਹਾਂ, ਇਹ ਵੀ ਜਗਾ ਕੇ ਦਿਖਾਉਣਗੇ। ਇਹ ਇਹ 'ਚ ਵੀ ਰੰਗ ਨੇ ਤੇ ਅਲੱਗ ਆ, ਇਹ ਚਿੱਟਾ ਹੀ ਆ।
ਆਏ ਤੇ ਰੰਗ ਨੇ, ਚਿੱਟਾ ਵਾਈਟ ਚੱਲੂਗਾ।
ਵਾਹ ਜੀ ਵਾਹ, ਬਹੁਤ ਚਾਨਣਾ ਯਾਰ।
ਹਾਂਜੀ, ਚਾਰਜਿੰਗ ਵਾਲਾ ਬੱਲਬ ਵਗੈਰਾ ਜੋ ਮਰਜ਼ੀ।
ਇਹ ਦੋ ਸੌ ਵੀਹ ਰੁਪਏ ਦਾ, ਦੋ ਸੌ ਵੀਹ ਦਾ ਯਾਰ, ਬਾਹਲਾ ਸਸਤਾ ਯਾਰ ਦੋਸਤੋ।
ਹਾਂ, ਦੋ ਸੌ ਵੀਹ ਰੁਪਏ ਦਾ ਜੀ।
ਇਹਦਾ ਗੱਲ ਕਰ ਲਈਏ, ਮਾਰਕੀਟ ਦੀ ਗੱਲ ਕਰ ਲਈਏ, ਸਾਢੇ ਚਾਰ ਪੰਜ ਸੌ ਰੁਪਏ ਦਾ ਇਹ।
ਹਾਂਜੀ,
ਹਾਂ ਚਲੋ ਭਰਾਵੋ, ਠੀਕ ਹੈ ਬਾਈ ਜੀ, ਓਕੇ ਆ, ਠੀਕ ਹੈ ਵੀਰੇ।
ਓਕੇ, ਧੰਨਵਾਦ ਵੀਰੇ। ਧੰਨਵਾਦ।